ਸਟਾਰਟਿੰਗ ਦੇ ਵਿੱਚ ਜਿੱਦਾਂ ਹੀ ਮੈਂ mc ਬਣੀ ਹੈ, ਸਾਡਾ ਪੰਜ ਫੇਸ ਹੀ ਸੀਗਾ ਪਾਣੀ ਦਾ, ਪਾਣੀ ਦੀ ਪ੍ਰੋਬਲਮ ਸਭ ਤੋਂ ਜ਼ਿਆਦਾ, ਜਿਹਨੂੰ ਕਹਿੰਦੇ ਕਿ ਜਦੋਂ ਬਰਸਾਤਾਂ ਆਉਂਦੀਆਂ ਸੀਗੀਆਂ ਤਾਂ ਚੰਡੀਗੜ੍ਹ ਤੋਂ ਪਾਣੀ ਦੋ ਫੇਸ ਤੋਂ, ਚਾਰ ਫੇਸ ਤੋਂ, ਪੰਜ ਫੇਸ ਤੱਕ ਆਉਂਦਾ ਸੀਗਾ। ਤੇ ਇਹ ਮੈਂ ਮੁੱਦਾ ਉਠਾਇਆ ਜੋ ਹੁਣ ਤੱਕ ਵੀ ਚੱਲ ਰਿਹਾ ਹੈ, ਕੁਝ ਤੱਕ ਤਾਂ ਇਹ ਜਿਹੜਾ ਹੈ ਆਪਣਾ ਸੌਰਟ ਆਊਟ ਹੋ ਗਿਆ ਹੈ। ਜਿਹੜਾ ਤੁਸੀਂ ਦੇਖਿਆ ਹੋਵੇਗਾ, ਜਦੋਂ ਤੁਸੀਂ ਗੁਰਦੁਆਰੇ ਆਉਂਦੇ ਆ ਪੰਜ ਫੇਸ ਤੋਂ ਆਪਣੇ ਕੁਆਟਰਸ ਵੱਲ ਨੂੰ ਆਉਂਦੇ ਆ, ਇੱਕ ਬਹੁਤ ਵੱਡਾ ਕੋਜ਼ਵੇ ਬਣਾਇਆ ਜਿਹੜਾ ਦੋ ਕਰੋੜ ਦੀ ਲਾਗਤ ਦੇ ਨਾਲ ਬਣਿਆ। ਇੱਕ ਹਿੱਸਾ ਸਾਡਾ ਪਾਣੀ ਦਾ ਹਜਾ ਹੋਰ ਵੀ ਰਹਿੰਦਾ, ਜਿਹੜਾ ਕਿ ਸਿੱਧਾ ਦਸ ਮਰਲੇ ਦੇ ਵਿੱਚ ਬਰਸਾਤੀ ਪਾਣੀ ਆ ਜਾਂਦਾ ਹੈ। ਉਹ ਹੁਣ ਵੀ ਮੈਂ ਲੱਗੀ ਹੋਈ ਹਾਂ। ਲੇਟੈਸਟ ਸਾਡੀ ਹਾਊਸ ਮੀਟਿੰਗ ਹੋਈ ਹੈ, ਉਹਦੇ ਵਿੱਚ ਵੀ ਇਹ ਮੈਂ ਮੁੱਦਾ ਉਠਾਇਆ ਹੈ। ਔਰ ਹੁਣ ਤੱਕ ਮੈਨੂੰ ਚਾਰ ਸਾਲ ਹੋ ਗਏ ਬਣੇ ਨੂੰ, ਮੈਨੂੰ ਲੱਗਦਾ ਕਿ ਸ਼ਾਇਦ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੋਏਗਾ ਕਿ ਜਿੰਨਾ ਵਾਰਡ ਦੇ ਲਈ ਮੈਂ ਆਪਣੇ ਵਾਰਡ ਲਈ ਕੰਮ ਕੀਤਾ, mohali ਦੇ ਵਿੱਚ ਸਭ ਤੋਂ ਜ਼ਿਆਦਾ ਵੱਧ ਕੰਮ ਕੀਤਾ ਹੈ ਔਰ ਇੰਨਾ ਕਿਸੇ ਨੇ ਨਹੀਂ ਕੀਤਾ ਹੋਏਗਾ। ਮੈਨੂੰ ਲੱਗਦਾ ਮੈਂ ਹਰ ਮੁੱਦੇ ਨੂੰ ਚੁੱਕਿਆ ਹੈ। ਜੇ ਮੈਂ ਲੈ ਕੇ ਆਈ ਨੰਬਰ ਪਲੇਟਾਂ ਬਣਾਈਆਂ, ਲੈ ਕੇ ਲਗਾਈਆਂ ਆਪਣੇ ਵਾਰਡ ਦੇ ਵਿੱਚ, ਫਿਰ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕੌਜ਼ਵੇ ਬਣਾਇਆ। ਤੇ ਪਾਣੀ ਦੀ ਸਮੱਸਿਆ ਬਹੁਤ ਸੀਗੀ, ਪਾਣੀ ਨਾ ਤੀਜੀ ਮੰਜ਼ਿਲ ਤੱਕ ਨਹੀਂ ਪਹੁੰਚਦਾ ਸੀਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਿਸ਼ਾ ਅਪਡੇਟ ਨਿਊਜ਼ ਤੇ ਮੈਂ ਤੁਹਾਡੇ ਨਾਲ ਮਨਪ੍ਰੀਤ ਕੌਰ। ਅੱਜ ਸਾਡੇ ਨਾਲ ਮੌਜੂਦ ਨੇ mohali ਪੰਜ ਫੇਸ ਤੋਂ ਕਾਂਗਰਸ ਦੇ mc ਮੈਡਮ ਬਲਜੀਤ ਕੌਰ, ਜਿਨ੍ਹਾਂ ਨੇ ਸਭ ਤੋਂ ਵੱਧ ਵੋਟਾਂ ਪ੍ਰਾਪਤ ਕਰਕੇ mc ਦਾ ਅਹੁਦਾ ਪ੍ਰਾਪਤ ਕੀਤਾ। ਅੱਜ ਉਹਨਾਂ ਦੇ ਨਾਲ ਖਾਸ ਗੱਲਬਾਤ ਕਰਾਂਗੇ। ਮੈਮ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਦਿਸ਼ਾ ਅਪਡੇਟ ਨਿਊਜ਼ ਤੇ।
Thank you ਤੁਹਾਡਾ, ਤੁਸੀਂ ਆਏ ਔਰ ਮੇਰੀ ਇੰਟਰਵਿਊ ਲੈਣ ਲਈ ਔਰ ਮੇਰੇ ਬਾਰੇ ਪੁੱਛਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਕੋਈ ਵੀ ਮੁਕਾਮ ਹਾਸਲ ਕਰਨ ਦੇ ਲਈ ਬਹੁਤ ਜ਼ਿਆਦਾ ਸਖਤ ਮਿਹਨਤ ਕਰਨੀ ਪੈਂਦੀ ਹੈ। ਤੁਸੀਂ mc ਦੇ ਅਹੁਦੇ ਤੱਕ ਪਹੁੰਚਣ ਦੇ ਲਈ ਤੁਹਾਨੂੰ ਕਿੰਨਾ ਕੁ ਸੰਘਰਸ਼ ਕਰਨਾ ਪਿਆ?
ਦੇਖੋ ਜੀ, ਜੇ ਤੁਸੀਂ ਕਿਸੇ ਵੀ ਅਹੁਦੇ ਤੇ ਪਹੁੰਚਣਾ ਹੁੰਦਾ ਹੈ ਤਾਂ ਤੁਹਾਨੂੰ ਮਿਹਨਤ ਤਾਂ ਕਰਨੀ ਪੈਂਦੀ ਹੈ। ਮਿਹਨਤ ਤਾਂ ਮੈਂ ਬਹੁਤ ਕੀਤੀ ਹੈ। ਮੈਂ ਸਟਾਰਟਿੰਗ ਤੋਂ ਵੈਸੇ ਵੀ ਮੈਂ ਹਮੇਸ਼ਾ ਰਹੀ ਹਾਂ ਕਿ ਆਪਣਾ ਕੰਮ ਜਿਹੜਾ ਵੀ ਮੈਨੂੰ ਮਿਲਿਆ ਮੈਂ ਡੈਡੀਕੇਸ਼ਨ ਨਾਲ ਹੀ ਕੀਤਾ ਹੈ, ਤਾਂ ਮਿਹਨਤ ਤੋਂ ਮੈਂ ਕਦੀ ਘਬਰਾਈ ਨਹੀਂ। ਮੈਨੂੰ ਪਹਿਲਾਂ ਮੈਂ ਲੈਕਚਰਰ ਸੀਗੀ ਲਾਇਲਪੁਰ ਖਾਲਸਾ ਕਾਲਜ ਜਲੰਧਰ, ਫਿਰ ਮੈਨੂੰ ਸੋਸ਼ਲ ਵਰਕ ਦਾ ਵੀ ਬਹੁਤ ਸ਼ੌਂਕ ਸੀਗਾ ਤੇ ਫਿਰ ਮੈਂ ਆਈ ਹਾਂ ਇਸ ਫੀਲਡ ਦੇ ਵਿੱਚ ਔਰ ਨੋ ਡਾਊਟ ਬਹੁਤ ਮਿਹਨਤ ਕਰਨ ਦੇ ਬਾਅਦ, ਬਹੁਤ ਜ਼ਿਆਦਾ ਡੈਡੀਕੇਸ਼ਨ ਦੇ ਨਾਲ ਕੰਮ ਕਰਨ ਦੇ ਨਾਲ, ਸਮਾਜ ਦੇ ਵਿੱਚ ਵਿਚਰਨ ਦੇ ਨਾਲ ਜਦੋਂ ਮੈਂ ਪਹੁੰਚੀ ਹਾਂ ਤਾਂ ਆ ਕੇ ਇੱਥੇ mc ਬਣੀ ਹਾਂ।
ਮੈਮ, ਤੁਹਾਨੂੰ ਚਾਰ ਸਾਲ ਹੋ ਗਏ mc ਬਣੇ mohali ਦੇ, ਤੁਹਾਡੇ ਵੱਲੋਂ ਕਿਹੜੇ-ਕਿਹੜੇ ਜਿਹੜੇ ਮੁੱਦੇ ਨੇ ਉਹ ਹੁਣ ਤੱਕ ਆਪਣੀ ਵਾਰਡ ਨੂੰ ਲੈ ਕੇ ਹਾਊਸ ਦੇ ਵਿੱਚ ਉਠਾਏ ਗਏ?
ਹੂੰ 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 ਬਿਲਕੁਲ, ਜਦੋਂ ਮੈਂ mc ਬਣੀ ਦੋ ਹਜ਼ਾਰ ਇੱਕੀ ਵਿੱਚ ਮੈਂ mc ਬਣੀ ਸੀ, ਸਭ ਜਿਸ ਤਰ੍ਹਾਂ ਤੁਸੀਂ ਤੁਹਾਨੂੰ ਪਤਾ ਹੈ ਕਿ ਸਭ ਤੋਂ ਵੱਧ ਵੋਟਾਂ ਦੇ ਨਾਲ ਬਣੀ ਸੀਗੀ ਤੇ ਬਹੁਤ ਮੁੱਦੇ ਸੀਗੇ, ਬਹੁਤ ਕੁਝ ਕਰਨਾ ਸੀਗਾ, ਮਨ ਵਿੱਚ ਬਹੁਤ ਕੁਝ ਸੀਗਾ ਕਿ ਇਹ ਚੀਜ਼ਾਂ ਕਰਨੀਆਂ ਹੈ, ਇਹ ਚੀਜ਼ਾਂ ਕਰਨੀਆਂ ਹੈ। ਤੇ ਬਿਲਕੁਲ ਸਟਾਰਟਿੰਗ ਦੇ ਵਿੱਚ ਜਿੱਦਾਂ ਹੀ ਮੈਂ mc ਬਣੀ ਹੈ, ਸਾਡਾ ਪੰਜ ਫੇਸ ਹੀ ਸੀਗਾ ਪਾਣੀ ਦਾ, ਪਾਣੀ ਦੀ ਪ੍ਰੋਬਲਮ ਸਭ ਤੋਂ ਜ਼ਿਆਦਾ, ਜਿਹਨੂੰ ਕਹਿੰਦੇ ਕਿ ਜਦੋਂ ਬਰਸਾਤਾਂ ਆਉਂਦੀਆਂ ਸੀਗੀਆਂ ਤਾਂ ਚੰਡੀਗੜ੍ਹ ਤੋਂ ਪਾਣੀ ਦੋ ਫੇਸ ਤੋਂ, ਚਾਰ ਫੇਸ ਤੋਂ, ਪੰਜ ਫੇਸ ਤੱਕ ਆਉਂਦਾ ਸੀਗਾ। ਤੇ ਇਹ ਮੈਂ ਮੁੱਦਾ ਉਠਾਇਆ ਜੋ ਹੁਣ ਤੱਕ ਵੀ ਚੱਲ ਰਿਹਾ ਹੈ, ਕੁਝ ਤੱਕ ਤਾਂ ਇਹ ਜਿਹੜਾ ਹੈ ਆਪਣਾ ਸੌਰਟ ਆਊਟ ਹੋ ਗਿਆ ਹੈ। ਜਿਹੜਾ ਤੁਸੀਂ ਦੇਖਿਆ ਹੋਵੇਗਾ, ਜਦੋਂ ਤੁਸੀਂ ਗੁਰਦੁਆਰੇ ਆਉਂਦੇ ਆ ਪੰਜ ਫੇਸ ਤੋਂ ਆਪਣੇ ਕੁਆਟਰਸ ਵੱਲ ਨੂੰ ਆਉਂਦੇ ਆ, ਇੱਕ ਬਹੁਤ ਵੱਡਾ ਕੋਜ਼ਵੇ ਬਣਾਇਆ ਜਿਹੜਾ ਦੋ ਕਰੋੜ ਦੀ ਲਾਗਤ ਦੇ ਨਾਲ ਬਣਿਆ।
ਤੇ ਇਹ ਬਣਨ ਦੇ ਨਾਲ ਮੈਨੂੰ ਖੁਸ਼ੀ ਵੀ ਹੁੰਦੀ ਹੈ, ਕਿਉਂਕਿ ਇਹ ਤੋਂ ਪਹਿਲਾਂ ਨਾ ਜਦੋਂ ਇਹ ਨਹੀਂ ਸੀਗਾ ਕੋਜ਼ਵੇ ਬਣਿਆ ਹੋਇਆ, ਤਾਂ ਪਾਣੀ ਜਿਹੜਾ ਕੁਆਟਰਾਂ ਦੇ ਵਿੱਚ ਸਾਢੇ ਸੱਤ ਮਰਲੇ ਦੇ ਵਿੱਚ ਸਿੱਧਾ ਵੜ ਜਾਂਦਾ ਸੀਗਾ, ਤੇ ਉਹ ਬਣਨ ਦੇ ਨਾਲ ਜਿਹੜਾ ਇਹ ਇਹ ਪ੍ਰੋਬਲਮ ਜਿਹੜੀ ਹੈ ਸੌਰਟ ਆਊਟ ਹੋਈ ਹੈ। ਬਟ ਇੱਕ ਹਿੱਸਾ ਸਾਡਾ ਪਾਣੀ ਦਾ ਹਜਾ ਹੋਰ ਵੀ ਰਹਿੰਦਾ, ਜਿਹੜਾ ਕਿ ਸਿੱਧਾ ਦਸ ਮਰਲੇ ਦੇ ਵਿੱਚ ਬਰਸਾਤੀ ਪਾਣੀ ਆ ਜਾਂਦਾ ਹੈ। ਉਹ ਹੁਣ ਵੀ ਮੈਂ ਲੱਗੀ ਹੋਈ ਹਾਂ। ਲੇਟੈਸਟ ਸਾਡੀ ਹਾਊਸ ਮੀਟਿੰਗ ਹੋਈ ਹੈ, ਉਹਦੇ ਵਿੱਚ ਵੀ ਇਹ ਮੈਂ ਮੁੱਦਾ ਉਠਾਇਆ ਹੈ ਔਰ ਇਸ ਮੁੱਦੇ ਤੇ ਮੈਂ ਹਮੇਸ਼ਾ ਹੀ ਵਰਕ ਆਊਟ ਕਰਦੀ ਰਵਾਂਗੀ ਜਦ ਤੱਕ ਇਹ ਜਿਹੜਾ ਇਹ ਸੌਰਟ ਆਊਟ ਨਹੀਂ ਹੋ ਜਾਂਦਾ।
ਅਹ ਜਿਵੇਂ ਮੈਮ ਤੁਸੀਂ ਅਕਸਰ ਹਾਊਸ ਦੇ ਵਿੱਚ ਆਪਣੀ ਵਾਰਡ ਦੇ ਲਈ ਮੁੱਦੇ ਉਠਾਉਂਦੇ ਨਜ਼ਰ ਆਉਂਦੇ ਹੋ, ਪਰ ਅਕਸਰ ਅਸੀਂ ਇਹ ਵੀ ਦੇਖਿਆ ਕਿ ਕਈ ਵਾਰ ਜਿਹੜੀਆਂ MC ਮਹਿਲਾਵਾਂ ਨੇ ਜਿਹੜੀਆਂ ਚੁਣ ਲਈਆਂ ਜਾਂਦੀਆਂ ਨੇ, ਪਰ ਉਹਨਾਂ ਦੇ ਵਾਰਡ ਦੇ ਜਿਹੜੇ ਕੰਮ ਨੇ ਉਹ ਉਹਨਾਂ ਦੇ ਪਤੀ ਕਰਦੇ ਹੋਏ ਨਜ਼ਰ ਆਉਂਦੇ ਨੇ।
ਬਿਲਕੁਲ।
ਇਸ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਇਸੇ ਤੋਂ ਮੈਂ ਕੋਈ ਟਿੱਪਣੀ ਨਹੀਂ ਕਰਨਾ ਚਾਹੂੰਗੀ, ਕਿਉਂਕਿ ਤੁਸੀਂ ਮੇਰੇ ਬਾਰੇ ਗੱਲ ਕਰੋਗੇ ਤਾਂ ਮੈਂ ਤੁਹਾਨੂੰ ਆਪਣਾ ਦੱਸਦੀ ਹਾਂ। ਤੁਸੀਂ ਮੈਨੂੰ ਦੇਖਿਆ ਹੋਵੇਗਾ ਕਿ ਮੈਂ ਹਾਊਸ ਦੇ ਵਿੱਚ ਸਭ ਤੋਂ ਜ਼ਿਆਦਾ ਬੋਲਦੀ ਹਾਂ ਆਪਣੇ ਵਾਰਡ ਦੇ ਲਈ, ਆਪਣੇ ਜਿਹੜੇ ਮੁੱਦੇ ਆ ਵਾਰਡ ਦੇ ਉਹ ਹਮੇਸ਼ਾ ਉਠਾਉਂਦੀ ਹਾਂ ਔਰ ਉਠਾਉਂਦੀ ਰਵਾਂਗੀ। ਹੋ ਸਕਦਾ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਸਾਰੇ ਐਮਸੀਜ਼ ਚੁਣ ਕੇ ਆਏ ਆ। ਦੇਖੋ, ਅਗਰ ਉਹਨਾਂ ਨੂੰ ਚੁਣਿਆ ਗਿਆ ਹੈ ਸਾਰੀ ਲੇਡੀਜ਼ ਨੂੰ, ਤਾਂ ਉਹਨਾਂ ਦੇ ਵਿੱਚ ਕੋਈ ਨਾ ਕੋਈ ਕੈਪੇਬਿਲਿਟੀ ਤਾਂ ਹੈ ਹੀ ਹੈ, ਤਾਂ ਹੀ ਇੱਥੇ ਤੱਕ ਪਹੁੰਚੇ ਆ। ਨਹੀਂ ਤਾਂ ਤੁਹਾਨੂੰ ਪਤਾ ਹੈ ਕਿ MC ਬਣਨਾ ਬਹੁਤ ਜ਼ਿਆਦਾ, ਕਿਉਂਕਿ ਲੋਕਾਂ ਦੇ ਨਾਲ ਸਿੱਧਾ ਰਾਬਤਾ ਹੁੰਦਾ ਹੈ, ਲੋਕਾਂ ਨੂੰ ਉਹਨਾਂ ਬਾਰੇ ਪੂਰਾ ਪਤਾ ਹੁੰਦਾ, ਤਾਂ ਹੀ ਉਹ ਚੁਣੇ ਜਾਂਦੇ ਨੇ।
ਨਹੀਂ ਮੈਮ, ਕਈ ਵਾਰ ਇਹ ਵੀ ਕਾਗਜ਼ੀ ਤੌਰ ਤੇ ਤਾਂ MC ਉਹ ਚੁਣ ਲਏ ਜਾਂਦੇ ਨੇ, ਪਰ ਜਿਹੜੇ ਕੰਮ ਨੇ ਉਹ ਉਹਨਾਂ ਦੇ ਪਤੀ ਦੁਆਰਾ ਕੀਤੇ ਜਾਂਦੇ ਨੇ।
ਨਹੀਂ, ਇਸ ਬਾਰੇ ਤਾਂ ਮੈਂ ਦੇਖੋ, ਮੈਨੂੰ ਜਿੱਥੇ ਤੱਕ ਮੇਰਾ ਖਿਆਲ ਹੈ, ਮੇਰੇ ਨਾਲ ਜਿਹੜੇ MC ਹੈ, ਅਸੀਂ ਹਾਊਸ ਦੇ ਵਿੱਚ ਸਾਰੇ ਆਪਣੀ ਜਿਹੜੀ ਆਵਾਜ਼ ਹੈ ਆਪਣੇ ਆਪਣੇ ਵਾਰਡਾਂ ਦੀ, ਆਪਣੇ ਆਪਣੇ ਵਾਰਡ ਤੇ ਜਿਹੜੀਆਂ ਜਿਹੜੀਆਂ ਪ੍ਰੋਬਲਮ ਹੈ ਉਹ ਉਠਾਉਂਦੇ ਨਜ਼ਰ ਆਉਂਦੇ ਨੇ।
ਤਾਂ ਜੇਕਰ ਮੈਮ ਅੱਜ ਦੇ ਆਪਾਂ ਗੱਲ ਕਰੀਏ ਤਾਂ ਜਿਹੜੀਆਂ ਲੜਕੀਆਂ ਨੇ ਉਹ ਹਰ ਫੀਲਡ ਦੇ ਵਿੱਚ ਮਰਦ ਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜੀਆਂ ਨਜ਼ਰ ਆਉਂਦੀਆਂ ਨੇ, ਪਰ ਜੇਕਰ ਰਾਜਨੀਤੀ ਦੀ ਗੱਲ ਕੀਤੀ ਜਾਵੇ ਤਾਂ ਜਿਹੜੀ ਗਿਣਤੀ ਆ ਉਹ ਮਹਿਲਾਵਾਂ ਦੀ ਬਹੁਤ ਜ਼ਿਆਦਾ ਘੱਟ ਦੇਖਣ ਨੂੰ ਮਿਲਦੀ ਹੈ।
ਬਿਲਕੁਲ ਬਿਲਕੁਲ ਹਾਂ ਹਾਂ।
ਕੀ ਕੀ ਕਹਿਣਾ ਚਾਹੋਗੇ ਤੁਸੀਂ ਇਸ ਉੱਤੇ?
ਨਹੀਂ, ਪਹਿਲਾਂ ਇਹ ਚੀਜ਼ਾਂ ਸੀਗੀਆਂ ਬਿਲਕੁਲ, ਆਪਾਂ ਘੱਟ ਸੀਗੀ ਜਿਹਨੂੰ ਕਹਿੰਦੇ ਰਾਜਨੀਤੀ ਦੇ ਵਿੱਚ, ਬਟ ਹੁਣ ਅੱਗੇ ਤੋਂ ਅੱਗੇ ਜਿਹੜੇ ਬੱਚੇ ਹੈ ਪੜ੍ਹੇ ਲਿਖੇ ਆ ਰਹੇ ਹੈ ਤੇ ਉਹ ਅਵੇਅਰ ਵੀ ਹੈ। ਹੁਣ ਜਿਹੜਾ ਜਿਹੜਾ ਟ੍ਰੈਂਡ ਹੈ ਉਹ ਚੇਂਜ ਹੋ ਰਿਹਾ ਆ ਰਿਹਾ ਰਾਜਨੀਤੀ ਦੇ ਵਿੱਚ। ਜਿਸ ਤਰ੍ਹਾਂ ਕਿ ਅਗਰ ਮੈਂ ਆਪਣੇ ਵਾਰਡ, ਆਪਣੇ mohali ਦੀ ਕਾਰਪੋਰੇਸ਼ਨ ਦੀ ਗੱਲ ਕਰਦੇ ਆ, ਤੁਸੀਂ ਦੇਖਿਆ ਕਿ ਪੰਜਾਹ ਪਰਸੈਂਟ ਲੇਡੀਜ਼ ਲਈ ਹੋਈਆਂ ਔਰ ਪੰਜਾਹ ਪਰਸੈਂਟ ਦੇ ਵਿੱਚੋਂ ਵੀ ਪੰਜਾਹ ਪਰਸੈਂਟ ਤੋਂ ਜ਼ਿਆਦਾ ਜਿਹੜੀਆਂ ਲੇਡੀਜ਼ ਆ ਉਹ ਚੁਣ ਕੇ ਆਈਆਂ ਹੈ। ਔਰ ਅਸੀਂ ਅਵੇਅਰ ਵੀ ਕਰਦੇ ਆ ਅੱਗੇ, ਅਗਰ ਆਪਾਂ ਜੋ ਕੋਈ ਵੀ ਜਾਂਦੀ ਆ, ਮੈਂ ਕਿਤੇ ਜਾਂਦੀ ਆ ਜਾਂ ਸ਼ਹਿਰ ਦੇ ਵਿੱਚ ਜਾਂਦੀ ਆ ਜਾਂ ਕਿਤੇ ਕੋਈ ਸਾਡੀ ਕੋਈ ਮੀਟਿੰਗਸ ਹੁੰਦੀ ਹੈ, ਤਾਂ ਹਮੇਸ਼ਾ ਮੈਂ ਆਪਣੀ ਲੇਡੀਜ਼ ਨੂੰ ਜਿਹੜੀਆਂ ਅਵੇਅਰ ਕਰਦੀ ਆ, ਉਹਨਾਂ ਨੂੰ ਮੈਂ ਮੋਟੀਵੇਟ ਵੀ ਕਰਦੀ ਆ ਕਿ ਤੁਸੀਂ ਇਸ ਜਗ੍ਹਾ ਤੇ ਆਓ, ਤਾਂ ਕਿ ਅਸੀਂ ਜਿਹੜੇ ਆ ਲੇਡੀਜ਼ ਵੀ ਕਿਤੇ ਘੱਟ ਤਾਂ ਨਹੀਂ ਹੈ। ਲੜਕੀਆਂ ਜਿਹੜੀਆਂ ਦੇਖੋ, ਹੁਣ ਸਾਡੀ ਲੇਟੈਸਟ ਹੀ ਸੁਨੀਤਾ ਵਿਲੀਅਮ ਦੇਖੋ ਨੌ ਮਹੀਨੇ ਲਗਾ ਕੇ ਆਈ ਹੈ ਹੈ ਨਾ ਸਪੇਸ ਦੇ ਵਿੱਚ, ਤੇ ਲੇਡੀਜ਼ ਲਈ ਮੈਨੂੰ ਲੱਗਦਾ ਜ਼ਿਆਦਾ ਵਧੀਆ ਤਰੀਕੇ ਨਾਲ ਮੁੱਦੇ ਉਠਾਉਂਦੀਆਂ ਨੇ, ਤਾਂ ਉਹ ਡੈਡੀਕੇਸ਼ਨ ਦੇ ਨਾਲ ਕੰਮ ਵੀ ਕਰਦੀਆਂ ਤੇ ਸਫਲ ਵੀ ਹੁੰਦੀਆਂ ਨੇ।
ਜੇਕਰ ਆਪਾਂ ਗੱਲ ਕੀਤੀ ਜਾਵੇ ਚਾਹੇ ਕਾਂਗਰਸ ਹੋਵੇ ਜਾਂ ਆਮ ਆਦਮੀ ਪਾਰਟੀ, ਤਾਂ ਕੈਬਨਿਟ ਜਿਹੜੇ ਮਿਨਿਸਟਰ ਨੇ ਉਹਨਾਂ ਦੇ ਵਿੱਚ ਔਰਤਾਂ ਦੀ ਜਿਹੜੀ ਮਾਤਰਾ ਉਹ ਘੱਟ ਹੁੰਦੀ ਹੈ, ਪਰ ਜਿਹੜੇ ਮਰਦ ਨੇ ਉਹ ਜ਼ਿਆਦਾ ਜਿਹੜੇ ਦੇਖਣ ਨੂੰ ਮਿਲਦੇ ਨੇ।
ਹਾਂ ਹਾਂ ਹਮ
ਇਸ ਉੱਤੇ ਤੁਸੀਂ ਕੀ ਕਹੋਗੇ?
ਬਿਲਕੁਲ ਉਹ ਆਉਣਾ ਚਾਹੀਦਾ। ਇਹ ਸਾਡੀ ਇਹ ਵੀ ਮੈਨੂੰ ਲੱਗਦਾ ਸਾਡੇ 'ਚ ਹੀ ਕਮੀ ਹੈ। ਹੁਣ ਮੈਂ ਅਗਰ ਮੈਨੂੰ ਮੌਕਾ ਮਿਲੇਗਾ, ਮੈਨੂੰ ਲੱਗਦਾ ਕਿ ਮੈਂ ਬਹੁਤ ਵਧੀਆ ਤਰੀਕੇ ਨਾਲ ਸ਼ਹਿਰ ਦੀ ਆਵਾਜ਼, ਆਪਣੇ ਵਾਰਡ ਦੀ ਆਵਾਜ਼ ਜਿਹੜੀ ਹੈ ਜ਼ਰੂਰ ਉਠਾਉਂਗੀ। ਔਰ ਇਸ ਤਰ੍ਹਾਂ ਹੀ ਹੈ, ਇਸ ਤਰ੍ਹਾਂ ਹੀ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ। ਕੋਈ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈ ਲੇਡੀਜ਼ ਦੇ ਵਿੱਚ, ਬਹੁਤ ਜ਼ਿਆਦਾ ਡੈਡੀਕੇਸ਼ਨ ਹੈ, ਸਭ ਤੋਂ ਜ਼ਿਆਦਾ ਇੰਟੈਲੀਜੈਂਟ ਵੀ ਹੁੰਦੀਆਂ ਨੇ ਔਰ ਹਾਰਡ ਵਰਕ ਵੀ ਹੁੰਦੀਆਂ ਨੇ। ਮੈਨੂੰ ਲੱਗਦਾ ਕਿ ਅਗਰ ਆਉਣਗੀਆਂ ਤਾਂ ਉਹ ਆਪਣੇ ਮੁੱਦੇ ਬਹੁਤ ਵਧੀਆ ਤਰੀਕੇ ਨਾਲ ਜਿਹੜੇ ਚੱਕਣਗੀਆਂ ਔਰ ਸਫਲ ਵੀ ਹੋਣਗੀਆਂ, ਔਰ ਆਉਣਾ ਹੀ ਚਾਹੀਦਾ ਇਹਨਾਂ ਨੂੰ।
ਜਦੋਂ ਤੁਸੀਂ MC ਬਣੇ ਤਾਂ ਤੁਹਾਨੂੰ ਕਿਵੇਂ ਦਾ ਲੱਗਿਆ ਵੀ ਹੁਣ ਜ਼ਿੰਮੇਵਾਰੀਆਂ ਨੇ ਜਿਹੜੀਆਂ ਉਹ ਵੱਧ ਜਾਣਗੀਆਂ? ਕੀ ਸੋਚਿਆ ਸੀ ਤੁਸੀਂ ਉਸ ਟਾਈਮ?
ਇਹ ਤਾਂ ਪਹਿਲੇ ਸੋਚ ਕੇ ਆਏ ਸੀਗੇ ਆਪਾਂ। ਤੁਹਾਨੂੰ ਪਤਾ ਕਿ ਰਾਜਨੀਤੀ ਵਿੱਚ ਆਉਣਾ ਹੈ, ਅਗਰ ਤੁਸੀਂ ਸੋਸ਼ਲ ਸਰਵਿਸ ਕਰਨੀ ਹੈ ਤਾਂ ਤੁਹਾਡੀ ਜ਼ਿੰਮੇਵਾਰੀਆਂ ਤਾਂ ਵਧਣਗੀਆਂ ਹੀ ਔਰ ਵਧੀਆ ਹੈ। ਉਹਨਾਂ ਨੂੰ ਮੈਂ ਬਹੁਤ ਵਧੀਆ ਤਰੀਕੇ ਦੇ ਨਾਲ ਉਹਨਾਂ ਨੂੰ ਲੈ ਕੇ ਆਪਣੀ ਜ਼ਿੰਮੇਵਾਰੀਆਂ ਨੂੰ ਨਿਭਾ ਵੀ ਰਹੀ ਹਾਂ ਔਰ ਅੱਗੇ ਵੀ ਨਿਭਾਉਂਦੀ ਰਵਾਂਗੇ। ਔਰ ਹੁਣ ਤੱਕ ਮੈਨੂੰ ਚਾਰ ਸਾਲ ਹੋ ਗਏ ਬਣੇ ਨੂੰ, ਮੈਨੂੰ ਲੱਗਦਾ ਕਿ ਸ਼ਾਇਦ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੋਏਗਾ ਕਿ ਜਿੰਨਾ ਵਾਰਡ ਦੇ ਲਈ ਮੈਂ ਆਪਣੇ ਵਾਰਡ ਲਈ ਕੰਮ ਕੀਤਾ, mohali ਦੇ ਵਿੱਚ ਸਭ ਤੋਂ ਜ਼ਿਆਦਾ ਵੱਧ ਕੰਮ ਕੀਤਾ ਹੈ ਔਰ ਇੰਨਾ ਕਿਸੇ ਨੇ ਨਹੀਂ ਕੀਤਾ ਹੋਏਗਾ। ਮਤਲਬ ਇੰਨਾ ਬੁਰਾ ਹਾਲ ਸੀਗਾ mohali ਦਾ ਵੀ ਕਹਿ ਸਕਦੇ ਹੋ, ਵਾਰਡ ਦਾ ਵੀ। ਵਾਰਡ ਲਈ ਮੈਂ ਲੈ ਕੇ ਆਈ ਹਾਂ ਸਭ ਤੋਂ ਪਹਿਲਾਂ ਨੰਬਰ ਪਲੇਟਾਂ ਜਿਹਨੂੰ ਕਹਿੰਦੇ, ਦੇਖੋ ਬਹੁਤ ਜ਼ਰੂਰੀ ਸੀਗਾ ਕਿਉਂਕਿ ਅੱਗੇ ਲੋਕਾਂ ਨੇ ਆਉਣਾ ਹੁੰਦਾ ਸੀ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਸੀ ਕਿੱਥੇ ਜਾਣਾ ਹੈ। ਹੁਣ ਤੁਸੀਂ ਮੈਨੂੰ ਲੱਗਦਾ ਤੁਸੀਂ ਐਂਟਰ ਕੀਤਾ, ਤੁਹਾਨੂੰ ਪਤਾ ਨੰਬਰ ਲੱਗ ਗਏ ਹੋਣੇ ਪਤਾ ਸਟਾਰਟਿੰਗ ਦੇ ਵਿੱਚ। ਇਸ ਤਰ੍ਹਾਂ ਹੀ ਸਾਡੀ ਕਾਂਗਰਸ ਸਰਕਾਰ ਜਦੋਂ ਆਈ, ਅਸੀਂ ਆਏ mc ਬਣ ਕੇ, ਸਭ ਤੋਂ ਪਹਿਲਾਂ ਸਾਰੇ mohali ਦੇ ਵਿੱਚ ਅਸੀਂ ਇਹੀ ਪਹਿਲਾਂ ਦੇਖਿਆ ਕਿ ਪਹਿਲਾਂ ਜਿਹੜੀਆਂ ਨੰਬਰ ਪਲੇਟ ਜਿਹੜੀਆਂ ਉਹ ਲੱਗੀਆਂ ਹੋਣੀਆਂ ਚਾਹੀਦੀਆਂ। ਤੇ ਅਗਰ ਮੈਂ ਗੱਲ ਕਰਾਂ, ਮੈਨੂੰ ਲੱਗਦਾ ਮੈਂ ਹਰ ਮੁੱਦੇ ਨੂੰ ਚੁੱਕਿਆ ਹੈ। ਜੇ ਮੈਂ ਲੈ ਕੇ ਆਈ ਨੰਬਰ ਪਲੇਟਾਂ ਬਣਾਈਆਂ, ਲੈ ਲਗਾਈਆਂ ਆਪਣੇ ਵਾਰਡ ਦੇ ਵਿੱਚ, ਫਿਰ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕੌਜ਼ਵੇ ਬਣਾਇਆ। ਤੇ ਪਾਣੀ ਦੀ ਸਮੱਸਿਆ ਬਹੁਤ ਸੀਗੀ, ਪਾਣੀ ਨਾ ਤੀਜੀ ਮੰਜ਼ਿਲ ਤੱਕ ਨਹੀਂ ਪਹੁੰਚਦਾ ਸੀਗਾ। ਅਗਰ ਪਾਣੀ ਦੇ ਦੇਖਿਆ ਜਾਏ ਤਾਂ ਅੱਗੇ ਲੋਕਾਂ ਨੂੰ ਪਾਣੀ ਦੀ ਬਹੁਤ ਦਿੱਕਤ ਆਉਂਦੀ ਸੀ, ਪਹਿਲੀ ਮੰਜ਼ਿਲ ਤੱਕ ਆਪਣੇ ਜਾਂ ਗਰਾਊਂਡ ਫਲੋਰ ਤੱਕ। ਫਿਰ ਮੈਂ ਬੂਸਟਰ, ਸਾਡੇ ਉਸ ਟਾਈਮ ਸਿਹਤ ਮੰਤਰੀ ਸੀਗੇ ਬਲਬੀਰ ਸਿੰਘ ਸਿੱਧੂ ਜੀ, ਤੇ ਉਹਨਾਂ ਨੂੰ ਮੈਂ ਰਿਕੁਐਸਟ ਕੀਤੀ ਸੀਗੀ ਤੇ ਸਾਡੇ ਇੱਥੇ ਮਤਲਬ ਪਾਣੀ ਜਿਹੜਾ ਹੈ ਉਹ ਬੂਸਟਰ ਲਗਾਇਆ। ਔਰ ਪਾਣੀ ਹੁਣ ਤੁਸੀਂ ਦੇਖੋਗੇ ਲੋਕ ਇੰਨੇ ਖੁਸ਼ ਹੁੰਦੇ ਆ ਕਿ ਤੀਜੀ ਮੰਜ਼ਿਲ ਤੱਕ ਪਾਣੀ ਫੁੱਲ ਆਉਂਦਾ ਹੈ। ਅਗਰ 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 ਆਪਾਂ ਕਰੀਏ ਬਿਜਲੀ ਦੀ ਗੱਲ, ਤੇ ਪਹਿਲਾਂ ਤੁਹਾਨੂੰ ਦੇਖੋ ਲਾਈਟ ਕੱਟ ਲੱਗਦੇ ਸੀਗੇ ਜਾਂ ਮਤਲਬ ਪਾਣੀ ਮਤਲਬ ਬਹੁਤ, ਕਿਉਂਕਿ ਗਰਮੀਆਂ ਦੇ ਵਿੱਚ ਡਿਮਾਂਡ ਜ਼ਿਆਦਾ ਹੋ ਜਾਂਦੀ ਸੀਗੀ। ਤੋਂ ਮੈਂ ਟਰਾਂਸਫਾਰਮਰ, ਤੁਸੀਂ ਮੰਨੋਗੇ ਛੇ ਜਾਂ ਸੱਤ ਜਿਹੜੇ ਟਰਾਂਸਫਾਰਮਰ ਜਿਹੜੇ ਆ ਮੈਂ ਆਪਣੇ ਵਾਰਡ ਦੇ ਵਿੱਚ ਲਗਾਏ। ਇਸ ਤਰ੍ਹਾਂ ਹੀ ਬਹੁਤ ਕੰਮ ਹੈ, ਤੁਸੀਂ ਮੇਰੇ ਤੋਂ ਪੁੱਛੋਗੇ ਤਾਂ ਮੈਨੂੰ ਲੱਗਦਾ ਮੈਂ ਹਰ ਕੋਨੇ ਨੂੰ ਟੱਚ ਕੀਤਾ ਹੈ ਔਰ ਨੰਬਰ ਬਣਾਉਣ ਦੀ ਨੰਬਰ ਇੱਕ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਮੈਨੂੰ ਲੱਗਦਾ ਮੈਂ ਕੁਛ ਹੱਦ ਤੱਕ ਸਫਲ ਵੀ ਹੋਈ ਹਾਂ।
ਮੈਮ, ਤੁਸੀਂ MC ਦੇ ਅਹੁਦੇ ਤੇ ਹੋ ਤੇ ਇੱਕ ਔਰਤ ਹੋ, ਤੇ ਤੁਸੀਂ ਕੀ ਸੋਚਿਆ ਵੀ ਲਾਈਫ ਦੇ ਵਿੱਚ ਔਰਤਾਂ ਦੇ ਲਈ ਤੁਸੀਂ ਕੀ ਕੁਝ ਖਾਸ ਕਰਨਾ ਚਾਹੋਗੇ?
ਬਿਲਕੁਲ, ਔਰਤਾਂ ਨੂੰ ਮੈਂ ਕਹਿੰਦੀ ਹਾਂ ਕਿ ਔਰਤਾਂ ਨੂੰ ਅੱਗੇ ਆਉਣਾ ਚਾਹੀਦਾ ਹੈ। ਅੱਗੇ ਆਉਣਗੀਆਂ ਤਾਂ ਦੇਖੋ, ਜੇ ਅਸੀਂ ਘਰ ਨੂੰ ਬਹੁਤ ਵਧੀਆ ਤਰੀਕੇ ਨਾਲ ਚਲਾ ਸਕਦੇ ਆ, ਆਪਣੇ ਬੱਚਿਆਂ ਨੂੰ ਬਹੁਤ ਵਧੀਆ ਤਰੀਕੇ ਨਾਲ ਪਾਲ ਸਕਦੇ ਆ, ਉਹਨਾਂ ਨੂੰ ਐਜੂਕੇਸ਼ਨ ਦੇ ਕੇ ਵੱਡੇ ਬਣਾ ਸਕਦੇ ਆ, ਆਪਣੇ ਹਸਬੈਂਡ ਲਈ ਆਪਣਾ ਡੈਡੀਕੇਸ਼ਨ ਦੇ ਨਾਲ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਉਹਨਾਂ ਦੇ ਨਾਲ ਅਸੀਂ ਜਾ ਸਕਦੇ ਆ, ਤਾਂ ਮੈਨੂੰ ਲੱਗਦਾ ਕਿ ਹਰ ਕੰਮ ਨੂੰ ਤਾਂ ਅਸੀਂ ਰਾਜਨੀਤੀ ਵਿੱਚ ਕਿਉਂ ਨਹੀਂ ਕਰ ਸਕਾਂਗੇ ਉਸ ਕੰਮ ਨੂੰ, ਹੈਨਾ? ਤੇ ਰਾਜਨੀਤੀ ਵਿੱਚ ਆਉਣਾ ਹੀ ਚਾਹੀਦਾ। ਮੈਨੂੰ ਲੱਗਦਾ ਅਗਰ ਲੇਡੀਜ਼ ਆਂਦੀਆਂ ਇਸ ਕਿੱਤੇ ਵਿੱਚ ਆਉਂਦੀਆਂ, ਇਸ ਰਾਜਨੀਤੀ ਵਿੱਚ ਆਉਣਗੀਆਂ, ਤਾਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਆਪਣੇ ਸ਼ਹਿਰ ਨੂੰ ਵੀ, ਆਪਣੇ ਵਾਰਡ ਨੂੰ, ਅਗਰ ਸਾਨੂੰ ਮੌਕਾ ਮਿਲਦਾ ਹੈ ਆਪਣੇ ਦੇਸ਼ ਲਈ, ਤਾਂ ਬਹੁਤ ਵਧੀਆ ਤਰੀਕੇ ਦੇ ਨਾਲ ਅਸੀਂ ਆਪਣਾ ਮੁੱਦਾ ਉਠਾ ਕੇ ਉਹਨਾਂ ਲਈ ਕੰਮ ਕਰਕੇ ਅਸੀਂ ਦੇਸ਼ ਨੂੰ ਬਹੁਤ ਅੱਗੇ ਲੈ ਕੇ ਜਾ ਸਕਦੇ ਹਾਂ।
ਮੈਮ, ਤੁਸੀਂ ਪਰਸਨਲ ਲਾਈਫ ਤੇ ਪ੍ਰੋਫੈਸ਼ਨਲ ਲਾਈਫ ਨੂੰ ਕਿਵੇਂ ਮੈਨੇਜਮੈਂਟ ਕਰਦੇ?
ਬਹੁਤ ਵਧੀਆ ਤਰੀਕੇ ਨਾਲ। ਦੇਖੋ, ਇਹ ਘਰ ਦੀ ਸਪੋਰਟ ਹੁੰਦੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੂੰਗੀ ਕਿ ਉਹਨਾਂ ਦੇ ਆਸ਼ੀਰਵਾਦ ਹਮੇਸ਼ਾ ਬਾਬਾ ਜੀ ਦੇ ਨਾਲ, ਕਿਉਂਕਿ ਉਹਨਾਂ ਉਹਨਾਂ ਦਾ ਸਾਨੂੰ ਜਿਹੜੇ ਉਹਨਾਂ ਦੇ ਬਲੇਸਿੰਗਸ ਹੈ, ਉਹ ਮੈਨੂੰ ਲੱਗਦਾ ਹਮੇਸ਼ਾ ਮੇਰੇ ਉੱਪਰ ਰਹੀਆਂ। ਦੂਸਰਾ ਮੇਰਾ ਪਰਿਵਾਰ ਹੈ, ਮੇਰੇ ਹਸਬੰਡ, ਮੇਰਾ ਬੇਟਾ, ਉਹ ਹਮੇਸ਼ਾ ਮਤਲਬ ਮੈਨੂੰ ਹਰ ਕੰਮ ਦੇ ਵਿੱਚ ਸਪੋਰਟ ਕਰਦੇ ਨੇ। ਜਦੋਂ ਤੁਹਾਨੂੰ ਫੈਮਿਲੀ ਸਪੋਰਟ ਮਿਲਦਾ ਹੈ ਨਾ, ਫਿਰ ਤੁਸੀਂ ਕੋਈ ਵੀ ਮੰਜ਼ਿਲ ਹੈ ਉਹ ਹਮੇਸ਼ਾ ਪਾ ਸਕਦੇ ਹੋ।
ਮੈਮ, ਤੁਸੀਂ ਆਪਣੇ ਫਿਊਚਰ ਨੂੰ ਕਿਵੇਂ ਦੇਖਦੇ ਹੋ ਆਉਣ ਵਾਲੇ ਸਮੇਂ ਦੇ ਵਿੱਚ, ਕਿ ਦੁਬਾਰਾ ਤੁਸੀਂ mc ਦੀ ਚੋਣ ਲੜੋਗੇ?
ਬਹੁਤ ਕੰਮ ਕੀਤੇ ਆਪਣੇ ਵਾਰਡ ਲਈ ਔਰ ਬਹੁਤ ਕੁਝ ਕਰਨਾ ਬਾਕੀ ਹੈ, ਔਰ ਅਗਰ ਲੋਕਾਂ ਦਾ ਪਿਆਰ ਮਿਲਦਾ ਰਹੇਗਾ, ਮੈਨੂੰ ਲੱਗਦਾ ਲੋਕ ਮੈਨੂੰ ਬਹੁਤ ਪਿਆਰ ਕਰਦੇ ਔਰ ਹਮੇਸ਼ਾ ਕਰਦੇ ਰਹਿਣਗੇ, ਤਾਂ ਜ਼ਰੂਰ ਮੈਂ ਜੋ ਹੈ ਅੱਗੇ ਆ ਕੇ ਉਹਨਾਂ ਲਈ ਜੋ ਕੰਮ ਸਾਡੇ ਪੈਂਡਿੰਗ ਹੈ ਉਹ ਕਰਾਂਗੀ ਔਰ ਅੱਗੇ ਜਾਵਾਂਗੀ।
ਅੱਜ ਕੱਲ ਕੁੜੀਆਂ ਜਿਹੜੀਆਂ ਉਹ ਰਾਜਨੀਤੀ ਦੇ ਵਿੱਚ ਆਉਣਾ ਚਾਹੁੰਦੀਆਂ ਨੇ, ਪਰ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਇੱਕ ਡਰ ਹੁੰਦਾ ਹੈ।
ਹੂੰ
ਉਹਨਾਂ ਕੁੜੀਆਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਨਹੀਂ, ਬਿਲਕੁਲ ਡਰਨ ਵਾਲੀ ਗੱਲ ਨਹੀਂ ਹੈ, ਬਿਲਕੁਲ ਬੋਲਡ ਹੋ ਕੇ ਆਣ। ਮੈਨੂੰ ਲੱਗਦਾ ਕੋਈ ਨਹੀਂ ਉਹਨਾਂ ਨੂੰ ਕੋਈ ਰੋਕ ਨਹੀਂ ਸਕਦਾ। ਔਰ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਪਹਿਲੇ ਹੀ ਦੱਸ ਰਹੀ ਹਾਂ ਕਿ ਅਗਰ ਇਸ ਜਗ੍ਹਾ, ਇਸ ਰਾਜਨੀਤੀ ਵਿੱਚ ਆਣਗੀਆਂ ਤਾਂ ਬਹੁਤ ਵਧੀਆ ਤਰੀਕੇ ਦੇ ਨਾਲ ਆਪਣਾ ਜਿਹੜਾ ਹੈ ਆਪਣਾ ਪੱਖ ਰੱਖ ਸਕਣਗੀਆਂ ਔਰ ਬਿਲਕੁਲ ਇਕੁਐਲਿਟੀ ਇਕੁਅਲ ਹੈ। ਅਸੀਂ ਬੰਦਿਆਂ ਨਾਲੋਂ ਅਸੀਂ ਕਿਤੇ ਘੱਟ ਹੈ? ਤੁਸੀਂ ਮੈਨੂੰ ਹਾਊਸ ਵਿੱਚ ਬੋਲਦੇ ਦੇਖਦੇ ਆ ਤਾਂ ਤੁਹਾਨੂੰ ਲੱਗਦਾ ਕਿ ਕਿਤੇ ਕਿਤੇ ਨਾ ਕਿਤੇ ਲੇਡੀਜ਼ ਘੱਟ ਹੋਣਗੀਆਂ? ਬਹੁਤ ਵਧੀਆ ਤਰੀਕੇ ਦੇ ਨਾਲ, ਜੈਂਟਸ ਨਾਲੋਂ ਵੀ ਜ਼ਿਆਦਾ ਵਧੀਆ ਤਰੀਕੇ ਨਾਲ ਆਪਣੀ ਆਵਾਜ਼ ਉਠਾਉਂਦੀਆਂ ਨੇ ਔਰ ਆਣਾ ਹੀ ਚਾਹੀਦਾ ਹੈ।
ਅੱਜ ਸਾਡੇ ਨਾਲ ਮੌਜੂਦ ਸੀ ਮੈਮ ਬਲਜੀਤ ਕੌਰ mc mohali ਪੰਜ ਫੇਸ ਤੋਂ, ਜਿਨ੍ਹਾਂ ਨਾਲ ਗੱਲਬਾਤ ਕਰਕੇ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ। ਮੈਮ, ਬਹੁਤ ਬਹੁਤ ਧੰਨਵਾਦ ਤੁਹਾਡਾ ਕੀਮਤੀ ਸਮਾਂ ਦੇਣ ਲਈ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਹੋ ਔਰ ਤੁਸੀਂ ਮੇਰੇ ਬਾਰੇ ਮੇਰੇ ਸਾਡੇ ਵਿਚਾਰ ਪੁੱਛੇ। ਬਹੁਤ ਬਹੁਤ ਧੰਨਵਾਦ।